ਪ੍ਰਾਣ ਸ਼ਕਤੀ ਦੇ ਅੰਦਰ ਆਏ ਹੋਏ ਵਿਗੜਾਅ ਨੂੰ ਠੀਕ ਕਰਨਾ, ਉਹਦੀ ਰਿਪੇਅਰ ਕਰਨ ਦੀ ਟੈਕਨੀਕ ਦਾ ਨਾਮ ਰੇਕੀ ਹੈ। ਹਰ ਇੱਕ ਰੁੱਖ ਦੀ, ਪੌਦੇ ਦੀ ਉੱਪਰਲੀ ਕਾਂਟ ਛਾਂਟ ਦਾ ਨਾਂ ਆ ਆਪਰੇਸ਼ਨ, ਪਰ ਉਹਦੀ ਜੜ ਨੂੰ ਕੱਢਣ ਦਾ ਨਾਂ ਆ ਰੇਕੀ।
ਜੀ।
ਵਿਸ਼ਵਾਸ ਕਰਕੇ ਸਿੱਖਣ ਦੀ ਨਹੀਂ ਲੋੜ।
ਜੀ।
ਮੈਂ ਕਹਿੰਦਾ ਸਿੱਖੋ, ਵਿਸ਼ਵਾਸ ਤੁਹਾਡਾ ਆਪੇ ਹੀ ਬਣ ਜਾਊਗਾ,
ਅੱਛਾ।
ਕਿਉਂਕਿ ਤੁਹਾਡੇ ਵਿਸ਼ਵਾਸ ਤੋਂ ਨਤੀਜਿਆਂ ਦੇ ਮਿਲਣ ਦੀ ਗਰੰਟੀ ਕੋਈ ਨਹੀਂ ਹੁੰਦੀ, ਪਰ ਤੁਹਾਡੇ ਨਤੀਜਿਆਂ ਤੋਂ ਮਿਲੇ ਹੋਏ ਵਿਸ਼ਵਾਸ ਕੋਈ ਤੋੜ ਨਹੀਂ ਸਕਦਾ।
ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਲਖਬੀਰ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ ਅੱਜ ਦੇ ਪੰਜਾਬੀ reiki podcast ਵਿੱਚ। ਅੱਜ ਸਾਡੇ ਨਾਲ ਮੁੱਖ ਮਹਿਮਾਨ ਨੇ ਸਰਦਾਰ ਅਮਰਪਾਲ ਸਿੰਘ, ਜੋ ਕਿ ਗ੍ਰੈਂਡ reiki Master ਅਤੇ ਨਿਊਮਰੋਲੋਜਿਸਟ ਵੀ ਨੇ। ਇਹ ਕਾਫੀ ਲੰਮੇ ਸਮੇਂ ਤੋਂ ਲੋਕਾਂ ਨੂੰ ਰੇਕੀ ਦੀ ਵਿੱਦਿਆ ਨਾਲ ਜੋੜ ਰਹੇ ਹਨ, ਤਾਂ ਜੋ ਅੱਜ ਦੇ ਸਮੇਂ ਵਿੱਚ ਚੱਲ ਰਹੀਆਂ ਮਾਨਸਿਕ ਅਤੇ ਸਰੀਰਕ ਬਿਮਾਰੀਆਂ ਤੋਂ ਬਿਨਾਂ ਦਵਾਈ ਤੋਂ ਨਿਰਯਾਤ ਪਾ ਸਕੀਏ। ਆਓ ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸਾਡੇ reiki podcast ਵਿੱਚ ਸਵਾਗਤ ਹੈ।
ਮੈਂ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਇਸ reiki podcast ਨੂੰ ਵੇਖ ਰਹੇ ਨੇ, ਨਾਲ ਦੀ ਨਾਲ ਲਖਬੀਰ ਸਿੰਘ ਜੀ ਦਾ, ਜਿਨ੍ਹਾਂ ਨੇ ਇਸ podcast ਦੇ ਵਿੱਚ ਇਨਵਾਈਟ ਕੀਤਾ।
ਜੀ। ਜੀ।
ਤੇ ਇਹ ਅੱਜ ਦੇ ਸਮੇਂ ਦੀ ਲੋੜ ਵੀ ਹੈ ਕਿ ਇਸ ਵਿੱਦਿਆ ਦਾ ਜਿਹੜਾ ਪ੍ਰਚਾਰ ਲੋਕਾਂ ਤੱਕ ਪਹੁੰਚੇ।
ਬਿਲਕੁਲ। ਜੀ ਹਾਂਜੀ। ਸਰ, ਸਾਡਾ ਸਭ ਤੋਂ ਪਹਿਲਾ ਸਵਾਲ ਹੈ ਜੀ ਅੱਜ ਦਾ ਕਿ ਰੇਕੀ ਕੀ ਹੈ?
ਆਪਾਂ ਰੇਕੀ ਦੀ ਵਿੱਦਿਆ ਬਾਰੇ ਸਮਝਣ ਤੋਂ ਪਹਿਲਾਂ ਆਪਾਂ ਰੇਕੀ ਸ਼ਬਦ ਬਾਰੇ ਸਮਝਾਂਗੇ ਕਿ ਰੇਕੀ ਸ਼ਬਦ ਕੀ ਸਿਗਨੀਫੀਕੈਂਸ ਕਰਦਾ, ਸਾਨੂੰ ਕੀ ਸੰਕੇਤ ਦਿੰਦਾ ਹੈ।
ਜੀ। ਜੀ ਬਿਲਕੁਲ। ਜੀ। ਜੀ।
ਰੇਕੀ ਦਾ ਜਿਹੜਾ ਸ਼ਬਦ ਆ ਉਹ ਜਾਪਾਨੀ ਭਾਸ਼ਾ ਦਾ ਸ਼ਬਦ ਹੈ, ਇਹ ਪੰਜਾਬੀ ਭਾਸ਼ਾ ਦਾ ਨਹੀਂਗਾ, ਇਹ ਹਾਂ ਜੈਪਨੀਜ਼ ਵਰਡ ਹੈ, ਕਿਉਂਕਿ ਇਹ ਰੇਕੀ ਨੂੰ ਜੈਪਨੀਜ਼ ਟੈਕਨੀਕ ਦੇ ਨਾਲ ਨਾਲ ਵੀ ਜਾਣਿਆ ਜਾਂਦਾ ਹੈ।
ਜੀ। ਇਸ ਮਤਲਬ ਬਾਹਰੋਂ ਆਇਆ ਹੈ ਸ਼ਬਦ। ਜੀ। ਓਕੇ।
ਰੇਕੀ ਜਿਹੜਾ ਸ਼ਬਦ ਇਹਦੇ ਦੋ ਹਿੱਸੇ ਨੇ, ਰੇ ਤੇ ਕੀ।
ਜੀ। ਜੀ।
ਰੇ ਦਾ ਮਤਲਬ ਹੈ ਸਰਵ ਵਿਆਪੀ ਤੇ ਕੀ ਦਾ ਮਤਲਬ ਜੀਵਨ ਸ਼ਕਤੀ।
ਜੀ।
ਉਹ ਜੀਵਨ ਸ਼ਕਤੀ ਜਿਹੜੀ ਹਰ ਥਾਂ ਮੌਜੂਦ ਆ, ਹਰ ਇੱਕ ਦੇ ਅੰਦਰ ਬਾਹਰ ਆ, ਜਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਹਰ ਇੱਕ ਚੀਜ਼ ਹੀ ਇਹ ਜੀਵਨ ਸ਼ਕਤੀ ਹੈ, ਜਿਹਨੂੰ ਆਪਾਂ ਬ੍ਰਹਿਮੰਡੀ ਸ਼ਕਤੀ ਦੇ ਨਾਲ ਨਾਲ ਵੀ ਜਾਣਦੇ ਆ, ਕੋਸਮਿਕ ਐਨਰਜੀ ਦੇ ਨਾਲ ਨਾਲ ਵੀ ਜਾਣਦੇ ਆ।
ਜੀ। ਹੂੰ। ਜੀ। ਜੀ।
ਇਸ ਐਨਰਜੀ ਤੋਂ ਹੀ ਇਸ ਸੰਸਾਰ ਦੀ, ਇਸ ਧਰਤੀ ਦੇ ਉੱਪਰ ਜਾਂ ਇਸ ਸੰਸਾਰ ਦੀ ਹਰ ਇੱਕ ਚੀਜ਼ ਪੈਦਾ ਹੋਈ ਹੈ।
ਹੂੰ। ਜੀ।
ਹਰ ਇੱਕ ਚੀਜ਼ ਦੀ ਕ੍ਰੀਏਸ਼ਨ ਇਸੇ ਐਨਰਜੀ ਦੇ ਨਾਲ ਹੋਈ ਹੈ। ਜੇ ਆਪਾਂ ਆਪਣੇ ਹਿਊਮਨ ਬੀਇੰਗ ਦੇ ਹਿਸਾਬ ਨਾਲ ਵੇਖੀਏ ਜਾਂ ਸਾਡੇ ਆਪਣੇ ਮਨੁੱਖੀ ਸਰੀਰ ਦੇ ਹਿਸਾਬ ਨਾਲ ਵੇਖੀਏ, ਤਾਂ ਇਹ ਸਾਡਾ ਜਿਹੜਾ ਸਰੀਰ ਵੀ ਇਸੇ ਬ੍ਰਹਿਮੰਡ ਊਰਜਾ ਦੀ ਇੱਕ ਕ੍ਰੀਏਸ਼ਨ ਹੈ, ਪੈਦਾਵਾਰ ਹੈ।
ਜੀ। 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 ਪੈਦਾਵਾਰ ਜੀ।
ਜੇ ਆਪਾਂ ਸਿਰਫ ਆਪਣੇ ਸਰੀਰ ਦੇ ਹਿਸਾਬ ਨਾਲ ਵੇਖੀਏ, ਮਨੁੱਖਾ ਸਰੀਰ ਦੇ ਹਿਸਾਬ ਨਾਲ ਵੇਖੀਏ, ਤੇ ਜਿਹੜੀ ਇਹ ਊਰਜਾ ਹੈ, ਬ੍ਰਹਿਮੰਡੀ ਊਰਜਾ ਜਿਹੜੀ ਹੈ, ਇਹ ਹਰ ਇੱਕ ਸਰੀਰ ਦੇ ਅੰਦਰ ਬੜੀ ਤੇਜ਼ੀ ਦੇ ਨਾਲ ਐਂਟਰ ਵੀ ਕਰ ਰਹੀ ਹੈ ਤੇ ਐਗਜ਼ਿਟ ਵੀ ਕਰ ਰਹੀ ਹੈ।
ਹੂੰ। ਹੂੰ। ਓਕੇ।
ਠੀਕ ਹੈ ਜੀ।
ਮਤਲਬ ਪ੍ਰਵੇਸ਼ ਵੀ ਕਰ ਰਹੀ ਹੈ ਤੇ ਉੱਥੋਂ ਇਹ ਰਿਲੀਜ਼ ਵੀ ਹੋ ਰਹੀ ਹੈ, ਬਾਹਰ ਵੀ ਨਿਕਲ ਰਹੀ ਹੈ। ਤੇ ਇਹ ਇਸ ਐਨਰਜੀ ਦੇ ਸਾਡੇ ਅੰਦਰ, ਸਰੀਰ ਦੇ ਅੰਦਰ ਪ੍ਰਵੇਸ਼ ਕਰਨ ਦਾ ਜਿਹੜਾ ਮੇਨ ਦਵਾਰ ਹੈ, ਜਿਹੜਾ ਇਹਦਾ ਰਸਤਾ ਹੈ, ਮੇਨ ਗੇਟ ਹੈ, ਉਹ ਸਾਡਾ ਹੈਗਾ ਹੈ ਜੀ ਤਾਲੂ, ਸਿਰ ਦਾ ਉੱਪਰਲਾ ਹਿੱਸਾ ਜਿਹੜਾ, ਇਹ ਤਾਲੂ।
ਜੀ। ਹੂੰ ਹੂੰ ਅੱਛਾ। ਜੀ।
ਇਹਦੇ ਰਾਹੀਂ ਸਾਡੇ ਸਰੀਰ ਦੇ ਅੰਦਰ ਇਹ ਬ੍ਰਹਿਮੰਡ ਦੀ ਊਰਜਾ ਜਿਹੜੀ ਹਰ ਵੇਲੇ ਐਂਟਰ ਕਰਦੀ ਹੈ ਤੇ ਹਰ ਵੇਲੇ 24 ਘੰਟੇ ਇਹ ਸਾਡੇ ਹੱਥਾਂ ਤੇ ਪੈਰਾਂ ਦੀਆਂ ਤਲੀਆਂ ਦੇ ਵਿੱਚੋਂ ਬਾਹਰ ਨਿਕਲਦੀ ਰਹਿੰਦੀ ਹੈ।
ਜੀ। ਹੂੰ ਜੀ।
ਮਤਲਬ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਇਸ ਬ੍ਰਹਿਮੰਡੀ ਸ਼ਕਤੀ ਜਿਹੜੀ ਸਾਡੇ ਸਰੀਰ ਦੇ ਆਲੇ ਦੁਆਲੇ ਵਹਿ ਰਹੀ ਹੈ, ਇਹਨੂੰ ਪ੍ਰਾਣ ਊਰਜਾ ਕਹਿੰਦੇ ਆ।
ਜੀ। ਜੀ।
ਤੇ ਜਦੋਂ ਸਾਡੇ ਪ੍ਰਾਣ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦਾ ਵਿਗੜਾਅ ਆ ਜਾਂਦਾ ਹੈ, ਇਹ ਐਨਰਜੀ ਡਿਸਟਰਬ ਹੁੰਦੀ ਹੈ, ਤੇ ਉਹ ਐਨਰਜੀ ਡਿਸਟਰਬ ਹੋਣ ਤੋਂ ਬਾਅਦ ਸਾਡੇ ਅੰਦਰ ਕਿਸੇ ਨਾ ਕਿਸੇ ਬਿਮਾਰੀ ਦੇ ਰੂਪ ਦੇ ਵਿੱਚ, ਭਾਵੇਂ ਸਰੀਰਕ ਹੋਵੇ ਭਾਵੇਂ ਉਹ ਮਾਨਸਿਕ ਹੋਵੇ, ਇਹਨਾਂ ਦੇ ਰੂਪ ਦੇ ਵਿੱਚ ਸਾਡੇ ਸਰੀਰ ਦੇ ਉੱਤੇ ਉਹ ਅਪੀਅਰ ਹੁੰਦੀ ਹੈ।
ਹੂੰ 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 ਹੂੰ
ਸੋ ਇਸ ਪ੍ਰਾਣ ਸ਼ਕਤੀ ਦੇ ਅੰਦਰ ਆਏ ਹੋਏ ਵਿਗੜਾਅ ਨੂੰ ਠੀਕ ਕਰਨਾ, ਉਹਦੀ ਰਿਪੇਅਰ ਕਰਨ ਦੀ ਟੈਕਨੀਕ ਦਾ ਨਾਮ ਰੇਕੀ ਹੈ।
ਹੂੰ ਹਾਂਜੀ, ਜਿਵੇਂ ਤੁਸੀਂ ਦੱਸਿਆ ਕਿ ਇਹਦੇ ਨਾਲ ਅਸੀਂ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਦਾ ਇਲਾਜ ਕਰ ਸਕਦੇ ਹਾਂ, ਉਹਨਾਂ ਨੂੰ ਠੀਕ ਕਰ ਸਕਦੇ ਹਾਂ।
ਜੀ ਜੀ।
ਕੀ ਇਸ ਤੋਂ ਇਲਾਵਾ ਵੀ ਰੇਕੀ ਦਾ ਕੋਈ ਬੈਨੀਫਿਟ ਜਾਂ ਕੋਈ ਫਾਇਦਾ ਹੈਗਾ ਵਾ, ਜਾਂ ਬਸ ਅਸੀਂ ਸਿਰਫ ਇਲਾਜ ਹੀ ਕਰ ਸਕਦੇ ਹਾਂ?
ਹਾਂਜੀ, ਇਹ ਜਾਨਵਰਾਂ ਤੇ ਵੀ ਅਸਰ ਕਰਦੀ ਹੈ, ਪਸ਼ੂ ਪੰਛੀਆਂ ਤੇ ਵੀ ਅਸਰ ਕਰਦੀ ਹੈ, ਤੇ ਜਿਨ੍ਹਾਂ ਨੂੰ ਅਸੀਂ ਨਾਨ ਲਿਵਿੰਗ ਥਿੰਗਸ ਕਹਿ ਦਿੰਦੇ ਨਾ, ਜਿਵੇਂ ਸਾਡੀ ਕੋਈ ਵਹੀਕਲ ਹੈ, ਗੱਡੀ ਹੈ, ਬਾਈਕ ਹੈ, ਜਾਂ ਸਾਡਾ ਘਰ ਹੈ, ਜਾਂ ਸਾਡਾ ਕੋਈ ਅਸੀਂ ਮਸ਼ੀਨਰੀ ਜਿਹੜੀ ਕੋਈ ਰੋਜ਼ ਵਰਤਦੇ, ਜਾਂ ਲੈਪਟਾਪ ਜਾਂ ਕੰਪਿਊਟਰ ਵਰਤਦੇ ਹਾਂ, ਇਹ ਐਨਰਜੀ ਉਹਨਾਂ ਤੇ ਵੀ ਕੰਮ ਕਰਦੀ ਹੈ।
ਹੂੰ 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 ਅੱਛਾ।
ਹਾਂਜੀ, ਕਿਉਂਕਿ ਰੇਕੀ ਵੇਖੋ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਹਰ ਇੱਕ ਚੀਜ਼ ਇਸੇ ਐਨਰਜੀ ਤੋਂ, ਬ੍ਰਹਿਮੰਡ ਲਈ ਯੂਨੀਵਰਸਲ ਐਨਰਜੀ ਤੋਂ ਬਣੀ ਹੈ।
ਹੂੰ
ਹਰ ਇੱਕ ਚੀਜ਼ ਦਾ ਇੱਕ ਪ੍ਰਾਣ ਸਰੀਰ ਹੈ।
ਹੂੰ
ਅੱਗੇ ਆਪਾਂ ਛੋਟੇ ਹੁੰਦੇ ਜਦੋਂ ਕਿਤਾਬਾਂ 'ਚ ਪੜ੍ਹਦੇ ਹੁੰਦੇ ਹਾਂ ਤੇ ਕਹਿੰਦੇ ਜੀ ਸੰਜੀਵ ਤੇ ਨਿਰਜੀਵ ਵਸਤੂਆਂ ਦੇ ਨਾਂ ਦੱਸੋ।
ਬਿਲਕੁਲ ਬਿਲਕੁਲ, ਹਾਂਜੀ।
ਤੇ ਸੰਜੀਵ ਕਹਿੰਦੇ ਹੁੰਦੇ ਜਿਹੜੀਆਂ ਚੱਲਦੀਆਂ ਫਿਰਦੀਆਂ ਨੇ, ਵੱਧਦੀਆਂ ਨੇ, ਸਾਹ ਲੈਂਦੀਆਂ ਨੇ, ਜੀਂਦੀਆਂ ਨੇ, ਉਹ ਸੰਜੀਵ ਨੇ, ਤੇ ਜਿਹੜੀਆਂ ਸਾਹ ਨਹੀਂ ਲੈਂਦੀਆਂ, ਵੱਧਦੀਆਂ ਫੁੱਲਦੀਆਂ ਨਹੀਂ, ਉਹ ਨਿਰਜੀਵ ਨੇ।
ਚਲਦੀਆਂ ਫਿਰਦੀਆਂ। ਹੂੰ ਜੀ। ਨਿਰਜੀਵ ਨੇ, ਬਿਲਕੁਲ।
ਪਰ ਅੱਜ ਕੁਆਂਟਮ ਫਿਜ਼ਿਕਸ ਸਾਇੰਸ ਵੀ ਇਸ ਚੀਜ਼ ਨੂੰ ਮੰਨਦੀ ਹੈ ਕਿ ਹਰ ਇੱਕ ਚੀਜ਼ ਲਿਵਿੰਗ ਹੈ।
ਹੂੰ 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 ਹੂੰ
ਕਿਤੇ ਇਹ ਲੱਕੜ ਦੇ ਰੂਪ 'ਚ, ਕਿਤੇ ਪਾਣੀ ਦੇ ਰੂਪ 'ਚ ਹੈ, ਕਿਤੇ ਪੈਟਰੋਲ ਡੀਜ਼ਲ ਦੇ ਰੂਪ ਦੇ ਵਿੱਚ ਹੈ, ਕਿਤੇ ਹਵਾ ਤੇ ਗੈਸਾਂ ਦੇ ਰੂਪ ਦੇ ਵਿੱਚ ਹੈ।
ਹੂੰ ਹੂੰ
ਇਹ ਹਰ ਇੱਕ ਵੱਖਰੀ ਵੱਖਰੀ ਫਾਰਮ ਦੇ ਵਿੱਚ ਇਹ ਐਨਰਜੀ ਹੈ। ਕਿ ਰੇਕੀ ਨੂੰ ਸਿੱਖਣ ਤੋਂ ਬਾਅਦ ਤੁਹਾਨੂੰ ਇਹ ਸਮਝ ਲੱਗੂਗਾ ਕਿ ਤੁਹਾਡਾ ਲੈਪਟਾਪ ਵੀ ਇੱਕ ਜਿੰਦੀ ਜਾਂਦੀ ਚੀਜ਼ ਹੈ, ਜਿੰਦੀ ਜਾਗਦੀ ਚੀਜ਼ ਹੈ।
ਹੂੰ
ਤੁਹਾਡਾ ਬਾਈਕ ਹੈ, ਤੁਹਾਡੀ ਗੱਡੀ, ਉਹ ਵੀ ਇੱਕ ਜਿੰਦੀ ਜਾਗਦੀ ਚੀਜ਼ ਹੈ। ਉਹ ਉਹਦੀਆਂ ਵਾਈਬਸ ਤੁਹਾਡੇ ਤੇ ਅਸਰ ਕਰਦੀਆਂ ਨੇ।
ਓਕੇ। ਜੀ।
ਸੋ ਤੁਸੀਂ ਰੇਕੀ ਦੇ ਨਾਲ ਆਪਣੀ, ਅਗਰ ਤੁਹਾਡੇ ਕੋਈ ਵਹੀਕਲ ਹੈ, ਤੁਹਾਡੀ ਕੋਈ ਮਸ਼ੀਨਰੀ ਹੈ, ਬਾਰ-ਬਾਰ ਖਰਾਬ ਹੋ ਰਹੀ ਹੈ, ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਹੋਵੇ, ਰੇਕੀ ਦੇ ਨਾਲ ਤੁਸੀਂ ਉਹਦੀਆਂ ਖਰਾਬ ਹੋਣ ਦੀਆਂ ਪੋਸੀਬਿਲਿਟੀਜ਼, ਜਿਹੜੇ ਬਾਰ-ਬਾਰ ਕਾਰਨ ਨੇ, ਉਹਨਾਂ ਨੂੰ ਘਟਾ ਸਕਦੇ ਹੋ, ਖਤਮ ਵੀ ਕਰ ਸਕਦੇ ਹੋ।
ਹੂੰ ਹੂੰ ਜੀ।
ਮੈਂ ਤੁਹਾਨੂੰ ਇੱਕ ਐਕਸਪੀਰੀਅੰਸ ਦੱਸਦਾ ਆਪਣੇ ਸਟੂਡੈਂਟ ਦਾ ਕਿ ਉਹਦੀ 6 ਕਿੱਲੇ ਜ਼ਮੀਨ, ਉਹਨੇ 2 ਕਿੱਲਿਆਂ ਨੂੰ ਰੇਕੀ ਨਹੀਂ ਦਿੱਤੀ।
ਹੂੰ ਹੂੰ ਹੂੰ।
ਤੇ ਬਾਕੀ 4 ਕਿੱਲਿਆਂ ਨੂੰ ਉਹਨੇ ਰੋਜ਼ਾਨਾ ਰੇਕੀ ਦਿੱਤੀ। ਜਿਵੇਂ ਉਹਨੇ ਰੇਕੀ ਸਿੱਖੀ, ਰੇਕੀ ਦੇਣ ਤੋਂ ਬਾਅਦ ਉਹਨੇ ਰੈਗੂਲਰ, ਉਹਨੇ ਜਦੋਂ ਤੱਕ ਉਹਨੂੰ ਉਹਦੀ ਪ੍ਰੋਪਰ ਆਊਟਪੁੱਟ ਨਹੀਂ ਮਿਲਦੀ, ਉਹਨੂੰ ਪ੍ਰੋਪਰ ਉਹ ਰੇਕੀ ਰੈਗੂਲਰ ਦਿੰਦਾ ਰਿਹਾ, ਅਭਿਆਸ ਕਰਦਾ ਰਿਹਾ।
ਦਿੰਦਾ ਰਿਹਾ ਜੀ।
ਤੇ ਖੁਦ ਆਪਣਾ ਅਭਿਆਸ ਵੀ ਉਹ ਖੇਤਾਂ ਵਿੱਚ ਬੈਠ ਕੇ ਉੱਥੇ ਕਹਿੰਦਾ ਸੀ ਮੈਂ ਆਪਣਾ ਅਭਿਆਸ ਵੀ ਨਾਲ ਨਾਲ ਹੀ ਕਰਦਾ ਹਾਂ ਤੇ ਨਾਲ ਨਾਲ ਮੈਂ ਖੇਤਾਂ ਨੂੰ ਵੀ ਐਨਰਜੀ ਦਿੰਦਾ।
ਜੀ। ਓਕੇ।
ਤੁਸੀਂ ਹੈਰਾਨ ਹੋ ਜਾਓਗੇ ਕਿ ਜਿਸ ਹਿੱਸੇ ਨੂੰ ਉਹਨੇ ਰੇਕੀ ਨਹੀਂ ਦਿੱਤੀ, ਉਸ ਹਿੱਸੇ ਨੂੰ ਓਨੀ ਖਾਦ, ਓਨੀ ਦਵਾਈ, ਓਨੀ ਮਿਹਨਤ, ਓਨਾ ਹੀ ਪਾਣੀ ਦੇਣਾ ਪਿਆ।
ਜੀ।
ਪਰ ਜਿਹੜੇ ਬਾਕੀ 4 ਕਿੱਲਿਆਂ ਨੂੰ ਉਹਨੇ ਰੇਕੀ ਦਿੰਦਾ ਰਿਹਾ, ਰੈਗੂਲਰ ਦਿੰਦਾ ਰਿਹਾ, ਉਹਨੂੰ ਦਵਾਈ ਵੀ ਚੌਥਾ ਹਿੱਸਾ ਲੋੜ ਪਈ, ਬਿਮਾਰੀ ਵੀ ਬਿਲਕੁਲ ਬਹੁਤ ਘੱਟ ਉਹਨੂੰ ਪਈ, ਜਿਵੇਂ ਕੀੜਾ ਕੋਈ ਸੁੰਡੀ ਪੈ ਜਾਂਦੀ ਹੈ ਕਿ ਮਸ 10-15% ਹੀ ਉਸ ਚੀਜ਼ ਦਾ ਅਸਰ ਆਇਆ ਉਹਦੀ ਫਸਲ ਤੇ, ਤੇ ਝਾੜ ਪਹਿਲਾਂ ਨਾਲੋਂ ਡਬਲ ਨਿਕਲਿਆ।
ਹੂੰ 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 ਹੂੰ। ਅੱਛਾ ਜੀ।
ਸੋ ਉਸ ਏਰੀਏ ਦੇ ਪੱਤਿਆਂ ਦਾ ਰੰਗ ਵੀ ਇੱਕ ਅਲੱਗ ਤਰ੍ਹਾਂ ਦਾ ਸੀ, ਬਿਲਕੁਲ ਤਾਜ਼ਾ ਫਰੈਸ਼।
ਓਕੇ। ਹੂੰ ਹੂੰ।
ਤੇ ਜਿਸ ਹਿੱਸੇ ਨੂੰ ਉਹਨੇ ਰੇਕੀ ਨਹੀਂ ਦਿੱਤੀ, ਕਿਉਂਕਿ ਉਹਨੇ ਬਾਉਂਡਰੀ ਲਾ ਕੇ ਦਿੱਤੀ ਸੀ ਕਿ ਮੈਂ ਸਿਰਫ ਇੰਨੇ ਇੰਨੇ ਹਿੱਸੇ ਨੂੰ ਰੇਕੀ ਦੇ ਰਿਹਾ, ਸੋ ਉਹਦੇ ਹੈਰਾਨੀ ਵਾਲੇ ਜਿਹੜੇ ਨਤੀਜੇ ਨੇ ਸੁਣ ਕੇ ਆਮ ਲੋਕਾਂ ਨੇ ਵੀ ਇਸ ਚੀਜ਼ ਨੂੰ ਅਪਣਾਇਆ ਤੇ ਬੜੇ ਲੋਕ ਜਿਹੜੇ ਕਿਸਾਨ ਲੋਕ ਨੇ ਉਹ ਆਪਣੀ ਫਸਲ ਨੂੰ ਵਧੀਆ ਕਰਨ ਵਾਸਤੇ ਵੀ ਰੇਕੀ ਸਿੱਖਦੇ ਪਏ ਆ।
ਜੀ ਜੀ ਜੀ। ਹੂੰ ਹੂੰ। ਅੱਛਾ, ਕੁਝ ਲੋਕ ਇਹਨੂੰ ਜਾਦੂ ਟੋਣਾ ਵੀ ਸਮਝਦੇ ਆ ਜਾਂ ਕਹਿ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹੂੰ। ਵੇਖੋ ਜੀ, ਇਹ ਵੀ ਉਹਨਾਂ ਦਾ ਜੋ ਸਮਝਦੇ ਆ ਉਹਨਾਂ ਦਾ ਕਸੂਰ ਨਹੀਂਗਾ, ਕਿਉਂਕਿ ਅੱਧੀ ਅਧੂਰੀ ਜਾਣਕਾਰੀ ਜਦੋਂ ਕਿਸੇ ਤੱਕ ਪਹੁੰਚਦੀ ਹੈ ਤਾਂ ਉਸ ਜਾਣਕਾਰੀ ਤੋਂ ਜੋ ਵੀ ਕੋਈ ਮਤਲਬ ਕੱਢਦਾ ਆ ਉਹਦਾ ਕਸੂਰ ਨਹੀਂ ਮੰਨਿਆ ਜਾਂਦਾ, ਕਿਉਂਕਿ ਇਨਫੋਰਮੇਸ਼ਨ ਉਹਨੂੰ ਅੱਧੀ ਅਧੂਰੀ ਮਿਲੀ ਹੈ।
ਜੀ ਜੀ। ਹੂੰ ਹੂੰ ਹੂੰ।
ਪਹਿਲੀ ਗੱਲ ਤੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਰੇਕੀ ਕੋਈ ਜਾਦੂ ਟੂਣਾ ਨਹੀਂਗਾ, ਕੋਈ ਕੀਲਣ ਸ਼ਕਤੀ ਨਹੀਂ ਗੀ, ਕੋਈ ਮੈਲੀ ਵਿੱਦਿਆ ਨਹੀਂ ਗੀ, ਕੋਈ ਕਿਸੇ ਨੂੰ ਸੰਮੋਹਨ ਕਰਨਾ ਨਹੀਂਗਾ ਕਿ ਅਸੀਂ ਸੰਮੋਹਨ ਕਰਨਾ ਹੈ ਕਿਸੇ ਨੂੰ ਜਾਂ ਕਿਸੇ ਨੂੰ ਆਪਣੇ ਵੱਸ 'ਚ ਕਰਨਾ, ਜਿਹਨੂੰ ਵਸ਼ੀਕਰਨ ਯੰਤਰ ਕਹਿੰਦੇ ਆ।
ਜੀ ਜੀ। ਹੂੰ। ਜੀ। ਹੂੰ। ਜੀ, ਬਿਲਕੁਲ ਬਿਲਕੁਲ।
ਇਹੋ ਜਿਹੀ ਕਿਸੇ ਵੀ ਮੈਲੀ ਵਿੱਦਿਆ ਨਾਲ, ਨੈਗੇਟਿਵ ਐਨਰਜੀ ਦੇ ਨਾਲ ਰੇਕੀ ਵਿੱਦਿਆ ਦਾ ਜਿਹੜਾ ਸੰਬੰਧ ਨਹੀਂ ਹੈਗਾ।
ਨਹੀਂ ਹੈ ਜੀ।
ਜੀ
ਜੀ, ਰੇਕੀ ਨੂੰ ਅਸੀਂ ਸਿੱਖਣ ਲਈ ਕੋਈ ਖਾਸ ਤਰ੍ਹਾਂ ਦੀ ਵਿੱਦਿਆ ਦੀ ਯੋਗਤਾ ਦੀ ਲੋੜ ਹੈ ਜਾਂ ਕੋਈ ਉਮਰ ਦੀ ਬਾਉਂਡੇਸ਼ਨ ਹੈ ਜਾਂ ਕੋਈ ਵੀ ਇਹਨੂੰ ਸਿੱਖ ਸਕਦਾ ਹੈ? ਥੋੜ੍ਹਾ ਉਹ ਦਰਸ਼ਕਾਂ ਨੂੰ ਥੋੜ੍ਹਾ ਡਿਟੇਲ 'ਚ ਜ਼ਰੂਰ ਦੱਸੋ ਜੀ।
ਜੀ ਬਿਲਕੁਲ ਜੀ। ਹਾਂ, ਇਹ ਵੀ ਵਧੀਆ ਸਵਾਲ ਹੈ ਤੁਹਾਡਾ ਕਿ ਰੇਕੀ ਸਿੱਖਣ ਵਾਸਤੇ ਸਾਨੂੰ ਯੋਗਤਾ ਸਿਰਫ ਇੰਨੀ ਚਾਹੀਦੀ ਹੈ ਕਿ ਸਾਨੂੰ ਸਿੱਖਣ ਦੀ ਭਾਵਨਾ ਚਾਹੀਦੀ ਹੈ।
ਜੀ। ਅੱਛਾ ਜੀ।
ਹਾਂ, ਇਹਨੂੰ 12 ਸਾਲ ਤੋਂ 12 ਤੋਂ 15 ਸਾਲ ਦੇ ਬੱਚੇ ਤੋਂ ਲੈ ਕੇ ਕਿਸੇ ਵੀ ਉਮਰ ਦਾ ਵਿਅਕਤੀ ਸਿੱਖ ਸਕਦਾ ਹੈ।
ਹੂੰ ਹੂੰ
ਬੜਾ ਕੁਛ ਇਹੋ ਜਿਹਾ ਹੈ ਕਿ ਜਦੋਂ ਤੁਸੀਂ ਰੇਕੀ ਸਿੱਖੋਗੇ ਤੁਸੀਂ ਹੈਰਾਨ ਹੋ ਜਾਓਗੇ, ਤੁਸੀਂ ਇਹ ਮੂੰਹੋਂ ਇਹ ਗੱਲ ਕਹੋਗੇ ਕਿ ਮੈਂ ਰੇਕੀ ਬਾਰੇ ਨਹੀਂ, ਆਪਣੇ ਬਾਰੇ ਸੁਣਿਆ ਹੈ, ਆਪਣੇ ਬਾਰੇ ਸਿੱਖਿਆ ਹੈ।
ਹੂੰ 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 ਹੂੰ।
ਮੈਂ ਰੇਕੀ ਨੂੰ ਨਹੀਂ ਸਮਝਿਆ, ਮੈਂ ਆਪਣੇ ਸਰੀਰ ਨੂੰ ਸਮਝਿਆ, ਕਿਉਂਕਿ ਰੇਕੀ ਇੱਕ ਟੈਕਨੀਕ ਹੈ।
ਜੀ
ਇਹ ਟੈਕਨੀਕ ਹੈ, ਇਹ ਵਿਸ਼ਵਾਸ ਕਰਕੇ ਸਿੱਖਣ ਵਾਲੀ ਚੀਜ਼ ਨਹੀਂ ਹੈ। ਹਾਂ, ਮੈਂ ਕਹਿੰਦਾ ਸਿੱਖੋਗੇ ਤੇ ਵਿਸ਼ਵਾਸ ਆਪੇ ਬਣਨਗੇ।
ਜੀ। ਅੱਛਾ।
ਰੇਕੀ ਨੂੰ ਅਸੀਂ ਟੈਕਨੀਕ ਕਹਿ ਕੇ ਸਿਖਾਈਦਾ ਹੈ।
ਓਕੇ।
ਟੈਕਨੀਕ ਦਾ ਮਤਲਬ ਕੀ ਹੁੰਦਾ? ਤਕਨੀਕ, ਜਿਵੇਂ ਸਾਇੰਸ ਦੀਆਂ ਚੀਜ਼ਾਂ ਦੀ ਇੱਕ ਟੈਕਨੀਕ ਹੈ।
ਜੀ।
ਤੁਹਾਡੇ ਹੱਥਾਂ ਵਿੱਚੋਂ 24 ਘੰਟੇ ਹੱਥਾਂ ਵਿੱਚੋਂ ਐਨਰਜੀ ਵਹਿ ਰਹੀ ਹੈ, ਊਰਜਾ ਦਾ ਪ੍ਰਵਾਹ ਹੋ ਰਿਹਾ ਹੈ, ਇਹ ਨੈਚੁਰਲ ਟੈਕਨੀਕ ਹੈ। ਪਰ ਇਸ ਵਗ ਰਹੀ ਊਰਜਾ ਨੂੰ ਅਸੀਂ ਆਪਣੇ ਕਿਹੜੇ ਬਾਡੀ ਪਾਰਟ ਦੇ ਉੱਤੇ ਕਿਵੇਂ ਵਰਤਣਾ ਹੈ, ਉਸ ਟੈਕਨੀਕ ਦਾ ਨਾਂ ਰੇਕੀ ਹੈ।
ਓਕੇ।
ਕਿਉਂਕਿ ਜਿਸ ਕਿਸੇ ਟੈਕਨੀਕ ਦੇ ਨਾਲ ਅਸੀਂ ਜੁੜਦੇ ਹਾਂ ਨਾ, ਉਦੋਂ ਵਿਸ਼ਵਾਸ ਕਰਨ ਦੀ ਲੋੜ ਨਹੀਂ ਪੈਂਦੀ। ਬਸ ਇਹ ਹੈ ਕਿ ਉਹਦਾ ਸਰਕਟ ਪੂਰਾ ਹੋਣਾ ਚਾਹੀਦਾ। ਫੋਰ ਐਗਜ਼ਾਮਪਲ, ਅਸੀਂ ਬਲਬ ਜਗਾਉਣਾ ਹੈ ਤੇ ਕੀ ਅਸੀਂ ਵਿਸ਼ਵਾਸ ਕਰਾਂਗੇ ਤੇ ਸਵਿਚ ਔਨ ਕਰ ਲਿਆ ਤੇ ਵਿਸ਼ਵਾਸ ਹੋਊਗਾ ਤੇ ਜਗੂਗਾ, ਤੇ ਨਹੀਂ ਤੇ ਨਹੀਂ ਜਗੂਗਾ, ਕਿਉਂਕਿ ਉਹ ਟੈਕਨੀਕ ਹੈ।
ਜੀ। ਜੀ।
ਪਰ ਜੇ ਉਹਦਾ ਪੂਰਾ ਸਰਕਟ ਚਾਂਸ ਪੂਰਾ ਸਹੀ ਹੈ, ਉਹਦੇ ਸਾਰੇ ਇਲੈਕਟ੍ਰੀਸਿਟੀ ਦੇ ਸਾਰੇ ਲਾਅ ਪੂਰੇ ਨੇ, ਤੇ ਉਹ ਸਿਰਫ ਇੱਕ ਬਟਨ ਦੱਬਣ ਦੀ ਲੋੜ ਹੈ, ਬਲਬ ਜਗ ਜਾਏਗਾ।
ਜੀ। ਜੀ। ਜਗ ਜਾਏਗਾ, ਬਿਲਕੁਲ।
ਸੇਮ ਐਜ਼ ਰੇਕੀ ਕਿ ਅਗਰ ਤੁਸੀਂ ਇਹਦੇ ਰੂਲਸ ਨੂੰ ਫੋਲੋ ਕਰਕੇ ਪ੍ਰੋਪਰ ਇਹਨੂੰ ਵਰਤਦੇ ਹੋ ਤੇ ਤੁਹਾਨੂੰ ਵਿਸ਼ਵਾਸ ਨਹੀਂ ਕਰਨ ਦੀ ਲੋੜ, ਇਹ ਅਸਰ ਕਰਦੀ ਹੀ ਕਰਦੀ ਹੈ ਤੇ 101% ਕਰਦੀ ਹੈ, ਕਿਉਂਕਿ ਤੁਹਾਡੇ ਵਿਸ਼ਵਾਸ ਤੋਂ ਨਤੀਜਿਆਂ ਦੇ ਮਿਲਣ ਦੀ ਗਰੰਟੀ ਕੋਈ ਨਹੀਂ ਹੁੰਦੀ, ਪਰ ਤੁਹਾਡੇ ਨਤੀਜਿਆਂ ਤੋਂ ਮਿਲੇ ਹੋਏ ਵਿਸ਼ਵਾਸ ਕੋਈ ਤੋੜ ਨਹੀਂ ਸਕਦਾ।
ਅੱਛਾ ਜੀ। ਜੀ।
ਸੋ ਆਪਣੇ ਨਤੀਜੇ ਲੈ ਕੇ ਵਿਸ਼ਵਾਸ ਬਣਾਓ।
ਜੀ ਬਿਲਕੁਲ।
ਵਿਸ਼ਵਾਸ ਕਰ ਕਰਕੇ ਤੇ ਅਸੀਂ ਅੱਗੇ ਹੀ ਆਪਣੇ ਟਾਈਮ ਖਰਾਬ ਕਰਦੇ ਪਏ ਹਾਂ ਕਿ ਅਸੀਂ ਉੱਥੇ ਮਹੀਨਾ 10 ਦਿਨ ਉਸ ਜਗ੍ਹਾ ਤੇ ਵਿਸ਼ਵਾਸ ਕਰ ਲਿਆ, ਨਹੀਂ ਗੱਲ ਬਣੀ, ਫਿਰ ਕਦੀ ਕਿਸੇ ਹੋਰ ਜਗ੍ਹਾ ਤੇ ਚੱਲ ਗਏ।
ਜੀ ਬਿਲਕੁਲ।
ਉਹ ਸਾਰਾ ਵਿਸ਼ਵਾਸ ਤੁਸੀਂ ਆਪਣੇ ਤੇ ਕਰੋ ਹਾਂ, ਕਿਉਂ ਨਾ ਤੁਹਾਨੂੰ ਨਤੀਜੇ ਮਿਲਣਗੇ। ਸੋ ਆਪਣੇ ਵਿਸ਼ਵਾਸ ਨੂੰ ਦੂਜੇ ਦੇ ਸਿਰ ਤੇ ਨਾ ਸੁੱਟੋ ਕਿ ਇਹਦੇ ਰਾਹੀਂ ਮੇਰਾ ਵਿਸ਼ਵਾਸ ਕੰਮ ਕਰੇ। ਸਿੱਧਾ ਆਪਣੇ ਆਪ ਤੇ ਵਿਸ਼ਵਾਸ ਨੂੰ ਵਰਤੋ, ਆਪਣੇ ਵਿਸ਼ਵਾਸ ਨੂੰ ਆਪਣੇ ਤੇ ਵਰਤੋ। ਰੇਕੀ ਕੋਈ ਨਵੀਂ ਟੈਕਨੀਕ ਤੇ ਹੈ ਨਹੀਂ ਗੀ।
ਅੱਛਾ ਜੀ।
ਠੀਕ ਹੈ ਜੀ, ਰੇਕੀ ਕੋਈ ਨਵੀਂ ਟੈਕਨੀਕ ਨਹੀਂ ਗੀ ਕਿ ਅਸੀਂ ਰੇਕੀ ਸਿੱਖਣ ਤੋਂ ਬਾਅਦ ਹੀ ਰੇਕੀ ਕਰਦੇ ਹਾਂ। ਕਿਉਂ? ਕਿਉਂਕਿ ਜਿਵੇਂ ਕਿਸੇ ਦੀ ਦਾੜ ਪੀੜ ਹੁੰਦੀ ਹੈ ਤੇ ਆਪਣੇ ਆਪ ਉਹਦਾ ਹੱਥ ਕਿੱਥੇ ਜਾਂਦਾ?
ਹਾਂਜੀ।
ਦਾੜ ਤੇ ਜਾਂਦਾ ਹੈ।
ਬੈਠ ਜੀ ਬਿਲਕੁਲ।
ਇਹ ਕੁਦਰਤੀ ਇੱਕ ਸਾਈਨ ਹੈ ਤੁਹਾਨੂੰ ਕਿ ਤੁਹਾਡੇ ਹੱਥਾਂ 'ਚ ਇੱਕ ਤਾਕਤ ਹੈ ਜਿਹੜੀ ਇਸ ਦਾੜ ਨੂੰ ਠੀਕ ਕਰ ਸਕਦੀ ਹੈ, ਦਰਦ ਨੂੰ ਠੀਕ ਕਰ ਸਕਦੀ ਹੈ। ਗੋਡਾ ਮੋਢਾ ਦਰਦ ਕਰਦਾ ਹੈ ਤਾਂ ਆਪਣੇ ਆਪ ਗੋਡੇ ਤੇ ਹੱਥ ਜਾਂਦਾ ਹੈ, ਭਾਵੇਂ ਉਹਨੇ ਕਿਸੇ ਨੇ ਰੇਕੀ ਸਿੱਖੀ ਹੈ ਜਾਂ ਨਹੀਂ ਸਿੱਖੀ, ਪਰ ਕੁਦਰਤ ਨੇ ਤੁਹਾਡੇ ਹੱਥਾਂ ਦੇ ਵਿੱਚ ਇੱਕ ਤਾਕਤ ਪਾਈ ਆਈ ਆ, ਉਹ ਅਚਨਚੇਤ ਹੀ ਹੱਥ ਉੱਥੇ ਜਾਂਦੇ ਆ ਕਿ ਜਿੱਥੇ ਉਹ ਪ੍ਰੋਬਲਮ ਹੋਵੇ।
ਜੀ ਬਿਲਕੁਲ। ਜੀ।
ਉਹ ਜਾਂਦੇ ਤਾਂ ਹੈ ਕਿ ਕੁਦਰਤ ਨੇ ਤੁਹਾਡੇ ਅੰਦਰ ਹੱਥਾਂ ਦੇ ਅੰਦਰ ਇੱਕ ਪਾਵਰ ਪਾਈ ਹੋਈ ਹੈ ਕਿ ਇਸੇ ਹੱਥ ਰੱਖ ਤੇ ਇਸ ਤੇ ਤੈਨੂੰ ਆਰਾਮ ਮਿਲੇ। ਤੇ ਜਦੋਂ ਆਪਣੇ ਕਿਤੇ ਤਕਲੀਫ ਹੁੰਦੀ ਹੈ ਤੇ ਅਸੀਂ ਆਪਣੇ ਉਸ ਜਗ੍ਹਾ ਨੂੰ ਦਬਾਉਂਦੇ ਆ ਜਾਂ ਉਸ ਜਗ੍ਹਾ ਤੇ ਹੱਥ ਰੱਖਦੇ ਆ ਤੇ ਸਾਨੂੰ ਆਰਾਮ ਵੀ ਮਿਲਦਾ ਹੈ।
ਬਿਲਕੁਲ ਮਿਲਦਾ ਜੀ, ਬਿਲਕੁਲ।
ਤੇ ਉਹ ਕੀ ਹੈ? ਉਹ ਰੇਕੀ ਹੈ।
ਜਿਵੇਂ ਤੁਹਾਡੀਆਂ ਗੱਲਾਂ ਤੋਂ ਰੇਕੀ ਬਾਰੇ ਕਾਫੀ ਜਾਣਕਾਰੀ ਮਿਲੀ ਹੈ, ਇਹ ਜਾਣਕਾਰੀ ਨਾਲ ਹੀ ਅਸੀਂ ਆਪਣਾ ਇਲਾਜ ਕਰ ਸਕਦੇ ਹਾਂ ਜਾਂ ਸਾਨੂੰ ਇਹਨੂੰ ਹਜੇ ਸਿੱਖਣ ਦੀ ਲੋੜ ਹੈਗੀ ਹੈ?
ਵੇਖੋ ਜੀ, ਇਹ ਰੇਕੀ ਨੂੰ ਸਿੱਖ ਕੇ ਹੀ ਅਸੀਂ ਇਹਦਾ ਪ੍ਰੋਪਰ ਲਾਭ ਲੈ ਸਕਦੇ। ਭਾਵੇਂ ਸਾਡੇ ਹੱਥਾਂ ਦੇ ਵਿੱਚ ਆਲਰੇਡੀ ਊਰਜਾ ਵਹਿ ਰਹੀ ਹੈ, ਪਰ ਉਹਦੀ ਇੱਕ ਪਰਸੈਂਟੇਜ ਹੈ ਕਿ ਉਹ ਸਾਡੇ ਡੇਲੀ ਐਫਰਟਸ ਦੇ ਨਾਲ, ਸਾਡੀਆਂ ਮਾਨਸਿਕ ਪਰੇਸ਼ਾਨੀਆਂ ਦੇ ਕਾਰਨ ਉਹ ਜਿਹੜੀ ਸਾਡੇ ਹੱਥਾਂ 'ਚੋਂ ਪ੍ਰਾਣ ਊਰਜਾ ਹੈ, ਸਾਡੀ ਜਿਹੜੀ ਸਾਡਾ ਜਿਹੜਾ ਔਰਾ ਆ, ਜਿਹੜੀ ਸਾਡੇ ਹੱਥਾਂ ਚੋਂ ਨਿਕਲ ਰਹੀ ਊਰਜਾ ਦੀ ਤਾਕਤ ਹੈ ਨਾ, ਉਹ ਓਨੇ ਪਰਸੈਂਟ ਨਹੀਂ ਬਣ ਪਾਉਂਦੀ ਕਿ ਅਸੀਂ ਆਪਣਾ ਜਾਂ ਕਿਸੇ ਦਾ ਇਲਾਜ ਕਰ ਸਕੀਏ।
ਜੀ। ਜੀ। ਅੱਛਾ ਜੀ।
ਕਾਫੀ ਪਰਸੈਂਟ ਤੱਕ ਤੁਸੀਂ ਕਰ ਸਕਦੇ ਹੋ, ਨਿੱਕੀ ਮੋਟੀਆਂ ਚੀਜ਼ਾਂ ਨੂੰ ਤੁਸੀਂ ਬਿਨਾਂ ਸਿੱਖਣ ਤੋਂ ਵੀ ਕਰ ਸਕਦੇ ਹੋ, ਇਹ ਨਹੀਂ ਗਾ ਕਿ ਨਹੀਂ ਕਰ ਸਕਦੇ।
ਠੀਕ ਹੈ ਜੀ। ਹੂੰ।
ਪਰ ਰੇਕੀ ਨੂੰ ਜਦੋਂ ਕੋਈ ਵੀ ਵਿਅਕਤੀ ਸਿੱਖਦਾ ਹੈ ਨਾ, ਉਹਦੇ ਵਿੱਚ ਰੇਕੀ ਦੀ ਟ੍ਰੇਨਿੰਗ ਦੇ ਦੌਰਾਨ ਇੱਕ ਖਾਸ ਕਾਰਜ ਕੀਤਾ ਜਾਂਦਾ, ਪਵਿੱਤਰ ਕਾਰਜ ਕੀਤਾ ਜਾਂਦਾ, ਜਿਹਨੂੰ ਆਪਾਂ ਸ਼ਕਤੀਪਾਤ ਕਹਿੰਦੇ ਹਾਂ।
ਹੂੰ। ਓਕੇ।
ਸ਼ਕਤੀਪਾਤ ਕਹਿ ਲਓ, ਇਨੀਸ਼ੀਏਸ਼ਨ ਕਹਿ ਲਓ, ਦੀਕਸ਼ਿਤ ਕਰਨਾ ਕਹਿ ਲਓ।
ਹੂੰ। ਹੂੰ।
ਜਦੋਂ ਉਹ ਸ਼ਕਤੀਪਾਤ ਹੁੰਦਾ ਆ ਤਾਂ ਰੇਕੀ ਦਾ ਜਿਹੜਾ ਸਿੱਖਿਆਰਥੀ ਆ, ਜਿਹੜਾ ਵਿਅਕਤੀ ਰੇਕੀ ਸਿੱਖ ਰਿਹਾ ਹੈ ਨਾ, ਉਹਦੇ ਜਿਹੜੇ ਸ਼ਕਤੀ ਚੱਕਰ ਨੇ, ਤੁਸੀਂ ਸ਼ਕਤੀ ਚੱਕਰਾਂ ਬਾਰੇ ਵੀ ਸੁਣਿਆ ਹੋਊਗਾ ਕਿ ਜਿਹੜੇ ਸਾਡੇ ਸਰੀਰ ਦੇ 7 ਚੱਕਰ ਨੇ, ਉਹਨਾਂ ਦੇ ਵਿੱਚ ਊਰਜਾ ਦਾ ਪ੍ਰਵਾਹ ਤੇਜ਼ ਕਰ ਦਿੱਤਾ ਜਾਂਦਾ ਹੈ।
ਜੀ। ਜੀ। 7 ਚੱਕਰ ਜੀ। ਅੱਛਾ ਜੀ।
ਜਿਵੇਂ ਕਹਿ ਲਓ ਕਿ ਪੱਖੇ ਦੀ ਸਪੀਡ 1 ਨੰਬਰ ਤੇ ਸੀ, ਅਸੀਂ ਰੈਗੂਲੇਟਰ ਨੂੰ ਘੁਮਾ ਕੇ 5 ਨੰਬਰ ਤੇ ਕਰਤੀ, ਉਹਦੀ ਸਪੀਡ ਫੁੱਲ ਕਰ ਦਿੱਤੀ।
ਜੀ।
ਇੱਕ ਮੈਂ ਕਹਿਣਾ ਚਾਹੂੰਗਾ ਕਿ ਜਦੋਂ ਸ਼ਕਤੀਪਾਤ ਹੁੰਦਾ ਆ, ਅਸੀਂ ਉਹਦੇ ਵਿੱਚ ਚੱਕਰਾਂ ਨੂੰ ਖੋਲ੍ਹਿਆ ਨਹੀਂ ਜਾਂਦਾ, ਚੱਕਰਾਂ ਨੂੰ ਐਕਟੀਵੇਟ ਕੀਤਾ ਜਾਂਦਾ ਆ, ਤਾਂ ਜੋ ਹੱਥਾਂ ਦੇ ਵਿੱਚੋਂ ਊਰਜਾ ਦਾ ਪ੍ਰਵਾਹ ਜਿਹੜਾ ਉਹ ਵੱਧ ਜਾਵੇ, ਕਿ ਜਿਹੜੇ ਅਸੀਂ ਬਿਨਾਂ ਰੇਕੀ ਸਿੱਖਣ ਤੋਂ ਆਪਣਾ ਇਲਾਜ ਕਰਨਾ ਸੀ, ਜਿਹੜੇ ਕੰਮ ਨੂੰ 1 ਮਹੀਨਾ ਲੱਗਣਾ ਸੀ, ਉਹ ਅਸੀਂ 1 ਹਫ਼ਤੇ ਦੇ ਅੰਦਰ ਅੰਦਰ ਹੀ ਆਪਣਾ ਇਲਾਜ ਕਰਕੇ ਵਧੀਆ ਆਊਟਪੁੱਟ, ਚੰਗੀ ਜਿਹੜੀ ਹੈ ਨਾ ਉਹ ਨਤੀਜੇ ਲੈ ਸਕਦੇ ਹਾਂ।
ਹੂੰ। ਹੂੰ।
ਸੋ ਰੇਕੀ ਨੂੰ ਪ੍ਰੋਪਰ ਸਿੱਖਣਾ ਪੈਂਦਾ ਆ ਕਿ ਤਾਂ ਕਿ ਇਹਦੇ ਵਿੱਚ ਜਿਹੜਾ ਸ਼ਕਤੀਪਾਤ ਵਾਲਾ ਜਿਹੜਾ ਕਾਰਜ ਹੈ ਉਹ ਕੰਪਲੀਟ ਹੋਵੇ ਤੁਹਾਡੇ, ਤਾਂ ਕਿ ਤੁਹਾਡੇ ਅੰਦਰ ਉਹ ਅਬਿਲਿਟੀ ਆ ਸਕੇ ਕਿ ਖੁਦ ਵੀ ਇਲਾਜ ਆਪਣਾ ਕਰ ਸਕੋ ਤੇ ਦੂਸਰੇ ਦਾ ਵੀ ਕਰ ਸਕੋ।
ਹੂੰ। ਹੂੰ। ਜਿਵੇਂ ਤੁਸੀਂ ਕਿਹਾ ਕਿ ਚੱਕਰਾਂ ਨੂੰ ਖੋਲ੍ਹਣਾ ਨਹੀਂ, ਐਕਟੀਵੇਟ ਕਰਨਾ ਪੈਂਦਾ।
ਜੀ ਜੀ।
ਖੋਲ੍ਹਣਾ ਤੇ ਐਕਟੀਵੇਟ ਕਰਨਾ, ਇਹਦੀ ਥੋੜ੍ਹੀ ਡਿਟੇਲ 'ਚ ਜਾਣਕਾਰੀ ਦਿਓ।
ਹਾਂ, ਵੇਖੋ, ਜਿਹੜੇ ਰੇਕੀ ਦੇ ਜਿਹੜੇ ਚੱਕਰ ਖੁੱਲਣ ਦਾ ਮਤਲਬ ਹੁੰਦਾ ਉਹ ਉਜਾਗਰ ਹੋ ਚੁੱਕੇ, ਉਹ ਤੁਹਾਡੀ ਆਪਣੀ ਸਾਧਨਾ, ਆਪਣੀ ਪ੍ਰੈਕਟਿਸ ਦਾ ਪਾਰਟ ਹੈ।
ਜੀ। ਜੀ। ਜੀ।
ਉਹਨਾਂ ਚੱਕਰਾਂ ਨੂੰ ਉਜਾਗਰ ਕਰਨਾ, ਉਹਨਾਂ ਦੇ ਸਾਰੇ ਜਿੰਨੀਆਂ ਸ਼ਕਤੀਆਂ ਨੇ ਉਹ ਖੁੱਲ ਜਾਣੀਆਂ।
ਹੂੰ।
ਚੱਕਰਾਂ ਨੂੰ ਐਕਟੀਵੇਟ ਕਰਨ ਦਾ ਮਤਲਬ ਹੈ ਕਿ ਚੱਕਰ ਫਰਜ਼ ਕਰੋ ਤੁਹਾਡਾ 200 RPM ਤੇ ਘੁੰਮ ਰਿਹਾ ਹੈ, ਫਿਰ ਉਹਨੂੰ ਅਸੀਂ 2000 ਦੇ ਉੱਤੇ ਕਰ ਰਹੇ ਹਾਂ ਤਾਂ ਕਿ ਉਹਦੇ ਚੱਕਰ ਵੱਧ ਜਾਣ, ਉਹਦੀ ਸਪੀਡ ਵੱਧ ਜਾਵੇ, ਤੁਹਾਡੇ ਹੱਥਾਂ ਵਿੱਚੋਂ ਊਰਜਾ ਦਾ ਪ੍ਰਵਾਹ ਜਿਹੜਾ ਹੈ, ਸ਼ਕਤੀ ਦਾ ਪ੍ਰਵਾਹ ਵੱਧ ਜਾਵੇ।
ਜੀ। ਹੂੰ। ਸਪੀਡ ਵੱਧ ਜਾਏ। ਓਕੇ।
ਉਹਦੇ ਵਿੱਚ ਚੱਕਰ ਓਪਨ ਨਹੀਂ ਹੁੰਦੇ, ਐਕਟੀਵੇਟ ਹੁੰਦੇ ਨੇ। ਕਈਆਂ ਲੋਕਾਂ ਨੂੰ ਇਸ ਗੱਲ ਦੀ ਕਨਫਿਊਜ਼ਨ ਰਹਿੰਦੀ ਹੈ ਕਿ ਲਓ ਜੀ ਅਸੀਂ ਵੀ ਰੇਕੀ ਸਿੱਖੀ, ਸਾਡੇ ਚੱਕਰ ਦੇ ਓਪਨ ਨਹੀਂ ਹੋਏ।
ਹੂੰ।
ਓਪਨ ਤੁਹਾਡੇ ਆਪਣੀ ਮਿਹਨਤ ਨਾਲ, ਆਪਣੇ ਐਫਰਟਸ ਦੇ ਨਾਲ ਹੁੰਦੇ ਨੇ, ਤੁਹਾਡੀ ਸਾਧਨਾ ਨਾਲ ਹੁੰਦੇ ਨੇ।
ਹਾਂਜੀ, ਹੁਣ ਇੱਕ ਪੂਰੀ ਡਿਟੇਲ 'ਚ ਜਾਣਕਾਰੀ ਦਿਓ ਕਿ ਰੇਕੀ ਅਗਰ ਸਿੱਖਣੀ ਹੈ ਤੇ ਉਹ ਕਿਵੇਂ ਸਿੱਖ ਸਕਦੇ ਆ ਤੁਹਾਡੇ ਤੋਂ, ਤੇ ਇਹਦੇ ਕਿਹੜੇ-ਕਿਹੜੇ ਸਟੈਪ ਨੇ ਜਾਂ ਕਿਹੜੇ-ਕਿਹੜੇ ਲੈਵਲ ਨੇ?
ਹੂੰ ਹੂੰ ਹਾਂਜੀ, ਇਹ ਤੁਹਾਡਾ ਵਧੀਆ ਸਵਾਲ ਹੈ, ਬਹੁਤ ਵਧੀਆ ਹੈ ਕਿ ਰੇਕੀ ਦੇ ਲੈਵਲ ਕਿੰਨੇ ਨੇ।
ਜੀ ਜੀ ਜੀ।
ਰੇਕੀ ਦੇ 5 ਲੈਵਲ ਨੇ।
ਅੱਛਾ ਜੀ।
ਠੀਕ ਹੈ ਜੀ। ਰੇਕੀ ਦਾ ਜਿਹੜਾ ਪਹਿਲਾ ਲੈਵਲ ਹੈ, ਉਹ ਜਦੋਂ ਕੋਈ ਵਿਅਕਤੀ ਸਿੱਖ ਲੈਂਦਾ ਆ, ਆਪਣਾ ਤੇ ਦੂਸਰੇ ਵਿਅਕਤੀ ਦਾ ਇਲਾਜ ਉਹ ਕੋਲ ਬੈਠ ਕੇ ਕਰ ਸਕਦਾ ਹੈ।
ਹਾਂਜੀ। ਜੀ। ਜੀ।
ਜਿਵੇਂ ਕਹਿ ਲਓ ਕਿ ਆਮ ਇਨਸਾਨ ਜਿਹੜੇ ਨਾਰਮਲ ਲਾਈਫ ਜੀ ਰਹੇ ਆ, ਕੋਈ ਉਸ ਧਿਆਨ ਸਾਧਨਾ, ਕੋਈ ਕਸਰਤ, ਕੋਈ ਸੈਰ ਜਾਂ ਕੋਈ ਪ੍ਰਾਣਾਯਾਮ, ਯੋਗਾ, ਰੇਕੀ ਜਾਂ ਮੈਡੀਟੇਸ਼ਨ ਨਾਲ ਨਹੀਂ ਜੁੜੇ, ਉਹਨਾਂ ਦੇ ਹੱਥਾਂ ਦੀ ਜਿਹੜੀ ਊਰਜਾ ਹੈ ਉਹ ਮਸਾਂ 4 ਤੋਂ 5% ਹੀ ਉਹਨਾਂ ਦੇ ਹੱਥਾਂ ਚੋਂ ਨਿਕਲਦੀ ਹੈ।
ਹੂੰ। ਹੂੰ। ਜੀ। ਜੀ।
ਤੇ ਜਦੋਂ ਕੋਈ ਵਿਅਕਤੀ ਪਹਿਲਾ ਲੈਵਲ ਸਿੱਖ ਲੈਂਦਾ ਆ, ਉਹਦੇ ਹੱਥਾਂ ਦੇ ਵਿੱਚੋਂ 20 ਤੋਂ 25% ਊਰਜਾ ਦਾ ਪ੍ਰਵਾਹ ਜਿਹੜਾ ਉਹ ਬਣ ਜਾਂਦਾ ਹੈ।
ਜੀ। ਅੱਛਾ ਜੀ।
ਹਾਲਾਂਕਿ ਜਦੋਂ ਕਿਸੇ ਦੇ ਕੋਲ ਬੈਠ ਕੇ ਕਰਦਾ ਹੈ, ਹੀਲਿੰਗ ਕਰਦਾ ਹੈ, ਡਿਸਟੈਂਸ ਤੋਂ ਨਹੀਂ, ਕੋਲ ਬੈਠ ਕੇ ਕਰੂਗਾ, ਕਿਉਂਕਿ ਫਸਟ ਲੈਵਲ ਦੀ ਇਹ ਲਿਮਿਟ ਹੈ, ਤਾਂ ਉਹ 100% ਹੀ ਕੰਮ ਕਰਦੀ ਹੈ।
ਅੱਛਾ ਜੀ।
ਉਹਦਾ ਅਸਰ 100% ਹੀ ਹੋਊਗਾ।
ਜੀ।
ਪਰ ਜੇ ਅਗਰ ਅਸੀਂ ਇਹਨੂੰ ਡਿਸਟੈਂਸ ਤੋਂ ਕਰਨਾ ਚਾਹੀਏ ਤਾਂ ਫਿਰ ਸੈਕੰਡ ਲੈਵਲ ਸਿੱਖਣਾ ਪੈਂਦਾ।
ਅੱਛਾ ਜੀ।
ਫਿਰ ਸੈਕੰਡ ਲੈਵਲ ਜਦੋਂ ਕੋਈ ਵਿਅਕਤੀ ਰੇਕੀ ਸਿੱਖ ਲੈਂਦਾ ਹੈ ਤੇ ਉਹਦੇ ਹੱਥਾਂ ਦੇ ਵਿੱਚੋਂ ਊਰਜਾ ਦਾ ਪ੍ਰਵਾਹ ਜਿਹੜਾ 100% ਹੋ ਜਾਂਦਾ ਹੈ।
ਅੱਛਾ, ਦੂਜੇ ਲੈਵਲ 'ਚ 100% ਹੋ ਜਾਏਗਾ।
ਫਿਰ ਦੂਸਰੇ ਲੈਵਲ ਦੇ ਵਿੱਚ ਹੱਥਾਂ 'ਚੋਂ ਊਰਜਾ ਦਾ ਪ੍ਰਵਾਹ 100% ਹੋ ਜਾਂਦਾ ਹੈ।
ਜੀ।
ਉਸ ਪ੍ਰਵਾਹ ਦਾ ਕਰਕੇ, ਉਸ ਐਕਟੀਵੇਸ਼ਨ ਦਾ ਕਰਕੇ ਉਹ ਵਿਅਕਤੀ ਘਰ ਬੈਠਾ ਹੀ ਕਿਸੇ ਵੀ ਮਰੀਜ਼ ਨੂੰ, ਭਾਵੇਂ ਉਹਦਾ ਮਰੀਜ਼ ਕਿਸੇ ਵੀ ਦੇਸ਼ 'ਚ ਸ਼ਹਿਰ 'ਚ ਬੈਠਾ ਆ, ਉਹਨੂੰ ਘਰ ਬੈਠਾ ਹੀ ਉਹਨੂੰ ਐਨਰਜੀ ਭੇਜ ਕੇ, ਰੇਕੀ ਭੇਜ ਕੇ ਉਹਦਾ ਇਲਾਜ ਕਰ ਸਕਦਾ ਹੈ। ਇਹ ਸੈਕੰਡ ਲੈਵਲ ਦੀ ਖੂਬੀ ਹੈ।
ਅੱਛਾ, ਮਤਲਬ ਦੂਰ ਤੋਂ ਹੀ ਇਲਾਜ ਹੋ ਜਾਏਗਾ। ਦੂਰ ਤੋਂ।
ਹਾਂਜੀ, ਦੂਰੋਂ ਡਿਸਟੈਂਸ ਹੀਲਿੰਗ ਵੀ ਕਹਿ ਦਿੰਦੇ ਇਹਨੂੰ, ਦੂਰੀ ਰੇਕੀ ਵੀ ਕਹਿੰਦੇ ਇਹਨੂੰ, ਰਿਮੋਟ ਹੀਲਿੰਗ ਵੀ ਕਹਿ ਦਿੰਦੇ ਆ ਕਿ ਬਿਨਾਂ ਤੁਸੀਂ ਕਿਸੇ ਦੇ ਕੋਲ ਪਹੁੰਚਿਆ ਤੁਸੀਂ ਘਰ ਬੈਠੇ ਉਹਦਾ ਇਲਾਜ ਕਰ ਸਕਦੇ ਹੋ।
ਜੀ। ਜੀ।
ਕਿ ਅਸੀਂ ਆਪਣੀਆਂ ਕਈ ਜਿਹੜੇ ਸਾਡੇ ਰੁਕੇ ਹੋਏ ਕੰਮ ਆ, ਉਹ ਕਿਉਂ ਰੁਕੇ ਨੇ, ਉਹਨਾਂ ਨੂੰ ਐਨਰਜੀ ਦੇ ਕੇ ਅਸੀਂ ਵਧੀਆ ਕਰ ਸਕਦੇ ਹਾਂ।
ਅੱਛਾ ਜੀ। ਅੱਛਾ।
ਜਾਂ ਕੋਈ ਫਾਈਨੈਂਸ਼ੀਅਲੀ ਪ੍ਰੋਬਲਮ ਹੈ, ਉਹਦੇ ਵਾਸਤੇ ਅਸੀਂ ਰੇਕੀ ਦੇ ਸਕਦੇ ਹਾਂ। ਜਾਂ ਦੂਰ ਬੈਠੇ ਵਿਅਕਤੀ ਨੂੰ ਸਰੀਰਕ ਤੌਰ ਤੇ ਵੀ, ਮਾਨਸਿਕ ਤੌਰ ਤੇ ਵੀ ਜਾਂ ਫਾਈਨੈਂਸ਼ੀਅਲ ਲੈਵਲ ਤੇ ਵੀ ਅਸੀਂ ਦੂਰੋਂ ਐਨਰਜੀ ਭੇਜ ਕੇ ਉਹਦੀ ਹੈਲਪ ਕਰ ਸਕਦੇ ਹਾਂ ਤਾਂ ਕਿ ਉਹਦੀਆਂ ਜਿਹੜੀਆਂ ਫਾਈਨੈਂਸ਼ੀਅਲੀ ਜਿਹੜੀਆਂ ਕੰਡੀਸ਼ਨਸ ਨੇ ਉਹ ਵਧੀਆ ਹੋ ਸਕਣ।
ਜੀ।
ਜਿਹੜਾ ਥਰਡ ਲੈਵਲ ਹੈ ਰੇਕੀ ਦਾ, ਇਹਦੇ ਵਿੱਚ ਜਿਹੜਾ ਊਰਜਾ ਦਾ ਪ੍ਰਵਾਹ ਹੈ ਉਸ 250%, 250 ਗੁਣਾ ਵੀ ਕਹਿ ਸਕਦੇ ਹੋ ਜਾਂ 2.5 ਗੁਣਾ ਵੀ ਕਹਿ ਸਕਦੇ ਹੋ, ਕਿਉਂਕਿ ਸੈਕੰਡ ਲੈਵਲ ਦੇ ਵਿੱਚ 100 ਗੁਣਾ ਹੁੰਦਾ ਹੈ।
ਹੂੰ। ਹੂੰ। ਹੂੰ।
ਤੇ ਜਦੋਂ ਥਰਡ ਲੈਵਲ ਸਿੱਖ ਲੈਂਦਾ ਹੈ ਕੋਈ ਵਿਅਕਤੀ, ਉਹਦੇ ਹੱਥਾਂ ਦੇ ਵਿੱਚੋਂ ਉਹ ਗੁਣਾ, ਉਹ ਜਿਹੜੀ ਊਰਜਾ ਹੈ ਹੱਥਾਂ ਚੋਂ ਵਹਿ ਰਹੀ ਆ, ਉਹ 2.5 ਗੁਣਾ ਹੋਰ ਹੋ ਜਾਂਦੀ ਹੈ।
ਹੂੰ।
ਉਹਨੂੰ 250 ਗੁਣਾ ਵੀ ਕਹਿ ਸਕਦੇ ਹੋ।
ਜੀ।
ਸੋ ਜਿਹਨੂੰ ਅਸੀਂ ਰੇਕੀ ਦੀ ਭਾਸ਼ਾ 'ਚ ਕੁਆਂਟਮ ਐਨਰਜੀ ਕਹਿੰਦੇ ਆ ਕਿ ਐਨਰਜੀ ਦਾ ਕੁਆਂਟਮ ਜਾਂਦਾ ਹੈ, ਬਹੁਤ ਭਾਰੀ ਮਿਕਦਾਰ ਦੇ ਵਿੱਚ ਊਰਜਾ ਦਾ ਜਿਹੜਾ ਪ੍ਰਵਾਹ ਹੱਥਾਂ ਦੇ ਵਿੱਚੋਂ ਵਹਿਣਾ ਸ਼ੁਰੂ ਹੁੰਦਾ ਆ, ਉਹਦੇ ਨਾਲ ਹੀਲਿੰਗ ਦੇ ਜਿਹੜੇ ਪੋਸੀਬਿਲਿਟੀਜ਼ ਨੇ ਹੋਰ ਕਈ ਸੌ ਗੁਣਾ ਵੱਧ ਜਾਂਦੀਆਂ ਨੇ।
ਅੱਛਾ ਜੀ। ਜੀ। ਹੂੰ।
ਸੋ ਥਰਡ ਲੈਵਲ ਦੀ ਇਹ ਖੂਬੀ ਹੈ।
ਜੀ।
ਫਿਰ ਇਸ ਤੋਂ ਅਗਲਾ ਲੈਵਲ ਆ ਜਾਂਦਾ ਜੀ ਮਾਸਟਰ ਲੈਵਲ ਦਾ, ਕਿ ਜਿਹੜਾ ਵਿਅਕਤੀ ਥਰਡ ਲੈਵਲ ਸਿੱਖਿਆ ਉਸ ਤੋਂ ਬਾਅਦ ਉਹ ਮਾਸਟਰ ਡਿਗਰੀ ਕਰ ਸਕਦਾ ਹੈ।
ਚੌਥਾ ਲੈਵਲ। ਹੂੰ।
ਮਾਸਟਰ ਡਿਗਰੀ ਕਰਕੇ ਉਹ ਅਗਾਂਹ ਦੂਸਰੇ ਵਿਅਕਤੀਆਂ ਨੂੰ ਇਸ ਵਿੱਦਿਆ ਨਾਲ ਜੋੜ ਵੀ ਸਕਦਾ ਹੈ, ਉਹਨਾਂ ਨੂੰ ਸਿਖਾ ਵੀ ਸਕਦਾ ਹੈ।
ਅੱਛਾ ਜੀ।
ਠੀਕ ਹੈ ਜੀ।
ਜੀ।
ਤੇ ਜਿਹੜਾ ਇਸ ਤੋਂ ਅਗਲਾ ਲੈਵਲ ਆ ਗਿਆ, ਪੰਜਵਾਂ ਲੈਵਲ ਆ ਜਾਂਦਾ ਗ੍ਰੈਂਡ ਮਾਸਟਰਸ਼ਿਪ ਦਾ।
ਜੀ।
ਗ੍ਰੈਂਡ ਮਾਸਟਰਸ਼ਿਪ ਦੇ ਵਿੱਚ ਤੁਸੀਂ ਅਗਾਂਹ Reiki Master ਵੀ ਤਿਆਰ ਕਰ ਸਕਦੇ ਹੋ।
ਅੱਛਾ ਜੀ।
ਠੀਕ ਹੈ, ਤੁਸੀਂ ਅਗਾਂਹ ਕਿਸੇ ਨੂੰ ਮਾਸਟਰ ਡਿਗਰੀ ਦੇ ਸਕਦੇ ਹੋ, ਪਰ ਉਹਦੇ ਵਾਸਤੇ ਤੁਹਾਨੂੰ ਰੈਗੂਲਰ ਰੇਕੀ ਫਸਟ ਲੈਵਲ, ਫਿਰ second, third, fourth, fifth level ਸਿੱਖ ਕੇ ਇਹ ਸਾਰੇ ਲੈਵਲ ਪਾਰ ਕਰਨੇ ਪੈਣਗੇ ਫਿਰ, ਤਾਂ ਕਿ ਤੁਹਾਡੀ ਅੰਦਰ ਦੀ ਡਿਵੈਲਪਮੈਂਟ ਹੁੰਦੀ ਜਾਵੇ, ਤਾਂ ਹੀ ਤੁਸੀਂ ਕਿਸੇ ਨੂੰ ਅਗਾਂਹ ਵਧੀਆ ਗਾਈਡ ਕਰ ਸਕਦੇ ਹੋ।
ਓਕੇ। ਜੀ। ਜੀ।
ਉੱਦਾਂ ਸਿਖਾਉਣ ਵਾਲੇ ਹਫ਼ਤੇ ਦੇ ਵਿੱਚ ਵੀ ਮਾਸਟਰ ਡਿਗਰੀਆਂ ਵੀ ਦੇਈ ਜਾਂਦੇ ਨੇ।
<laughs>
ਤੇ ਬਾਕੀ ਇਹ ਵੀ ਹਰ ਇੱਕ ਦੀ ਆਪੋ ਆਪਣੀ ਸਮਝ ਹੈ, ਆਪਾਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਪਰ ਇਹ ਕਿ ਜਦੋਂ ਕੋਈ ਬੰਦਾ ਕਿਸੇ ਵਿੱਦਿਆ ਨਾਲ ਜੁੜਦਾ ਆ, ਉਹਦੇ ਤੋਂ ਲਾਭ ਲੈ ਕੇ ਅੱਗੇ ਵਧੇ, ਤਾਂ ਉਹਦੇ ਨਤੀਜੇ ਤੇ ਉਹਦੀਆਂ ਗੱਲਾਂ, ਉਹਦੇ ਤਜਰਬੇ ਵੇਖਣ ਹੀ ਵਾਲੇ ਹੋਣਗੇ।
ਜੀ। ਹੂੰ। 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 ਜੀ।
ਹਾਂਜੀ, ਅਗਰ ਆਪਾਂ ਰੇਕੀ ਸਿੱਖਣੀ ਹੋਵੇ, ਅਗਰ ਕਿਸੇ ਦਰਸ਼ਕ ਨੇ ਰੇਕੀ ਸਿੱਖਣੀ ਹੋਵੇ ਤਾਂ ਉਹ ਕਿਵੇਂ ਸਿੱਖ ਸਕਦਾ ਹੈ? ਉਹ ਤੁਹਾਡੇ ਕੋਲ ਪਹੁੰਚਣਾ ਲਾਜ਼ਮੀ ਆ ਜਾਂ ਕੋਈ ਵਿਦੇਸ਼ਾਂ 'ਚ ਬੈਠਾ ਹੈ ਜਿਵੇਂ, ਉਹ ਤੁਹਾਡੇ ਨਾਲ ਆਨਲਾਈਨ ਸੰਪਰਕ ਕਰਕੇ ਵੀ ਰੇਕੀ ਸਿੱਖ ਸਕਦਾ ਹੈ?
ਹਾਂਜੀ, ਵੇਖੋ, ਰੇਕੀ ਤੁਸੀਂ ਦੋਨਾਂ ਤਰੀਕਿਆਂ ਨਾਲ ਸਿੱਖ ਸਕਦੇ ਹੋ।
ਜੀ।
ਅਗਰ ਤੁਹਾਡੀ ਰੀਚ ਆ ਕੇ ਸਿੱਖਣ ਤੱਕ ਹੋ ਸਕਦੀ ਹੈ, ਫੇਸ ਟੂ ਫੇਸ ਸਿੱਖਣਾ ਚਾਹੁੰਦੇ ਹੋ ਤਾਂ welcome.
ਜੀ। ਜੀ। ਜੀ।
ਅਗਰ ਤੁਸੀਂ ਦੂਰ ਹੋ, ਤੁਸੀਂ ਨਹੀਂ ਪਹੁੰਚ ਸਕਦੇ, ਪਰ ਰੇਕੀ ਨਾਲ ਜੁੜਨਾ ਚਾਹੁੰਦੇ ਹੋ ਤਾਂ ਆਨਲਾਈਨ ਵੀ ਰੇਕੀ ਸਿੱਖ ਸਕਦੇ ਹੋ, ਕਿਉਂਕਿ ਜਿਵੇਂ ਅਸੀਂ ਡਿਸਟੈਂਸ ਤੋਂ ਹੀਲਿੰਗ ਕਰ ਸਕਦੇ ਹਾਂ, ਇਸੇ ਤਰ੍ਹਾਂ ਰੇਕੀ ਦੀ ਟੈਕਨੀਕ ਵੀ ਸਿੱਖ ਸਕਦੇ ਹਾਂ ਅਸੀਂ, ਰੇਕੀ ਦਾ ਸ਼ਕਤੀਪਾਤ ਲੈ ਵੀ ਸਕਦੇ ਹਾਂ।
ਜੀ। ਜੀ। ਓਕੇ। ਜੀ। ਜੀ।
ਸੋ ਇਸ ਕਰਕੇ ਰੇਕੀ ਤੁਸੀਂ ਆਨਲਾਈਨ ਵੀ ਅਗਰ ਸਿੱਖਣਾ ਚਾਹਵੇ ਕੋਈ ਤਾਂ ਸਿੱਖ ਸਕਦੇ ਹੋ।
ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਅਗਰ ਤੁਸੀਂ ਵੀ ਰੇਕੀ ਨਾਲ ਜੁੜਨਾ ਚਾਹੁੰਦੇ ਹੋ, ਰੇਕੀ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। WhatsApp number ਆ, ਤੁਸੀਂ ਆਪਣਾ ਨਾਮ, ਪਤਾ ਅਤੇ ਮੋਬਾਈਲ ਨੰਬਰ ਲਿਖ ਕੇ ਸੈਂਡ ਕਰ ਸਕਦੇ ਹੋ ਅਤੇ ਤੁਹਾਨੂੰ ਪੂਰੀ ਜਾਣਕਾਰੀ ਦੇ ਦਿੱਤੀ ਜਾਏਗੀ। ਹਾਂਜੀ, ਜਾਂਦੇ ਜਾਂਦੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹਾਂਗਾ ਕਿ ਤੁਸੀਂ ਕੋਈ ਟਿਪਸ ਰੇਕੀ ਬਾਰੇ ਦੇਣਾ ਚਾਹੋਗੇ ਜੋ ਆਮ ਲੋਕਾਂ ਨੂੰ ਆਮ ਜ਼ਿੰਦਗੀ 'ਚ ਕੰਮ ਆ ਸਕਣ?
ਬਿਲਕੁਲ ਜੀ।
ਜੀ।
ਜਿਹੜੇ ਲੋਕ ਨਹੀਂ ਵੀ ਰੇਕੀ ਸਿੱਖੇ ਹੋਏ, ਉਹਨਾਂ ਵਾਸਤੇ ਮੈਂ ਇੱਕ ਦੋ ਟਿਪਸ ਦੇ ਕੇ ਜਾ ਰਿਹਾ ਹਾਂ, ਕਿਉਂਕਿ ਵੇਖੋ ਸੂਖਮ ਐਨਰਜੀ ਦੀ ਗੱਲ ਹੈ।
ਜੀ। ਜੀ। ਹੂੰ।
ਸੋ ਸਾਡੀ ਸੂਖਮ ਐਨਰਜੀ ਨੂੰ ਕੋਈ ਚੁਰਾਵੇ ਨਾ, ਸਾਡੇ ਤੇ ਕਿਸੇ ਮਾੜੀ ਸ਼ਕਤੀ, ਵਿਅਕਤੀ ਸੋਚ ਦਾ ਅਸਰ ਨਾ ਆਵੇ।
ਜੀ।
ਅਗਰ ਤੁਸੀਂ ਇਹ ਚਾਹੁੰਦੇ ਹੋ, ਇੱਕ ਉਤਰੇਕਾ ਸਿੰਬਲ ਹੈ ਰੇਕੀ ਦਾ, ਜਿਹੜਾ ਤੁਹਾਨੂੰ ਪ੍ਰੋਟੈਕਟ ਕਰਦਾ ਹੈ ਨੈਗੇਟਿਵ ਐਨਰਜੀਜ਼ ਤੋਂ, ਨੈਗੇਟਿਵ ਪਰਸਨਸ ਤੋਂ, ਨੈਗੇਟਿਵ ਥਾਟਸ ਤੋਂ।
ਜੀ। ਓਕੇ।
ਸੋ ਉਹਨੂੰ ਤੁਸੀਂ ਉਤਰੇਕਾ ਸਿੰਬਲ ਨੂੰ ਆਪਣੇ ਤੇ ਬਣਾ ਸਕਦੇ ਹੋ, ਭਾਵੇਂ ਤੁਸੀਂ ਨਹੀਂ ਵੀ ਰੇਕੀ ਸਿੱਖੇ ਹੋਏ, ਇਸ ਸਿੰਬਲ ਨੂੰ ਆਪਣੇ ਤੇ ਵਰਤ ਕੇ ਤੁਸੀਂ ਇਹਦਾ ਲਾਭ ਲੈ ਸਕਦੇ ਹੋ।
ਜੀ। ਜੀ।
ਉਹ ਸਿੰਬਲ ਹੈ ਕਿ ਤੁਸੀਂ ਆਪਣੇ ਕ੍ਰਾਊਨ ਚੱਕਰ ਤੋਂ ਲੈ ਕੇ ਸਿਰ ਤੇ ਉੱਪਰਲੇ ਹਿੱਸੇ ਤੋਂ ਲੈ ਕੇ ਇੰਟੈਂਸ਼ਨਲੀ, ਮਤਲਬ ਮਨ ਦੇ ਸੰਕਲਪ ਦੇ ਨਾਲ ਉੱਪਰੋਂ ਨੀਚੇ ਥੱਲੇ ਤੱਕ ਇੱਕ ਲਾਈਨ ਡਰਾ ਕਰਨੀ ਹੈ, Vertical line.
ਜੀ। ਜੀ। ਜੀ।
ਉਸ ਤੋਂ ਬਾਅਦ ਖੱਬੇ ਮੋਢੇ ਤੋਂ ਲੈ ਕੇ ਸੱਜੇ ਮੋਢੇ ਤੱਕ ਆਪਣੀ ਕਲਪਨਾ ਦੇ ਨਾਲ ਇੱਕ ਲਾਈਨ ਡਰਾ ਕਰਨੀ ਹੈ ਤੇ ਇਹਨੂੰ ਤਿੰਨ ਵਾਰ ਬੋਲਣਾ ਹੈ, ਉਤਰੇਕਾ, ਉਤਰੇਕਾ, ਉਤਰੇਕਾ।
ਜੀ। ਜੀ। ਜੀ।
ਉਤਰੇਕਾ ਸਿੰਬਲ ਜਿਹੜਾ ਤੁਹਾਨੂੰ ਬਾਹਰਲੀਆਂ ਨੈਗੇਟਿਵ ਫੋਰਸਸ ਤੋਂ, ਨੈਗੇਟਿਵ ਐਨਰਜੀਜ਼ ਤੋਂ ਪ੍ਰੋਟੈਕਟ ਕਰਨ ਦੀ ਇਹ ਪਾਵਰ ਰੱਖਦਾ ਹੈ।
ਜੀ।
ਤੁਸੀਂ ਨਹੀਂ ਵੀ ਰੇਕੀ ਸਿੱਖੇ ਤਾਂ ਇਸ ਸਿੰਬਲ ਦੇ ਨਾਲ ਤੁਸੀਂ ਆਪਣੇ ਆਪ ਨੂੰ, ਆਪਣੀ ਐਨਰਜੀ ਨੂੰ ਲੌਕ ਕਰਕੇ ਰੱਖ ਸਕਦੇ ਹੋ, ਪ੍ਰੋਟੈਕਟ ਕਰਕੇ ਰੱਖ ਸਕਦੇ ਹੋ।
ਜੀ।
ਤੇ ਦੂਸਰਾ ਜਿਹੜਾ ਟਿਪ ਹੈਗਾ, ਸਾਰੇ ਦਰਸ਼ਕਾਂ ਨੂੰ ਮੈਂ ਇਹ ਦੇਣਾ ਚਾਹੂੰਗਾ ਕਿ ਕਦੇ ਵੀ ਬੈੱਡ ਦੇ ਉੱਪਰ ਬੈਠ ਕੇ ਖਾਣਾ ਪੀਣਾ ਨਹੀਂ ਚਾਹੀਦਾ।
ਜੀ।
ਬਹੁਤ ਸਾਰੇ ਲੋਕਾਂ ਦੀ ਆਦਤ ਹੁੰਦੀ ਹੈ ਕਿ ਸਾਹਮਣੇ LCD ਲੱਗੀ, ਅਸੀਂ ਬੈਠੇ ਡਿਨਰ ਕਰ ਰਹੇ ਹਾਂ ਜੀ, ਜਾਂ ਲੰਚ ਕਰ ਰਹੇ ਹਾਂ ਵਗੈਰਾ ਵਗੈਰਾ, ਜਾਂ ਕਈ ਵਾਰ ਪੂਰੀ ਫੈਮਿਲੀ ਇੱਕ ਬੈੱਡ ਦੇ ਉੱਤੇ ਬੈਠ ਕੇ ਖਾ ਰਹੀ ਹੈ।
ਕਿ ਬੈੱਡ ਦੇ ਉੱਪਰ ਹੀ। ਜੀ, ਬਿਲਕੁਲ। ਜੀ। ਹਾਂਜੀ, ਬਿਲਕੁਲ।
ਬੈੱਡ ਦੇ ਉੱਪਰ ਬੈਠ ਕੇ ਖਾਣ ਪੀਣ ਦੇ ਨਾਲ ਸਾਡੀ ਜਿਹੜੀ ਨੀਂਦ ਹੈ ਨਾ, ਜਿਹੜੀ ਬਾਡੀ ਦੀ ਐਨਰਜੀ ਹੈ, ਉਹ ਡਿਸਟਰਬ ਹੁੰਦੀ ਹੈ।
ਜੀ।
ਸੋ ਜਿਹੜੇ ਵਿਅਕਤੀ ਦੀ ਨੀਂਦ ਪੂਰੀ ਨਹੀਂ ਹੋਊਗੀ, ਉਹਨੂੰ ਵੱਖ-ਵੱਖ ਬਿਮਾਰੀਆਂ ਦੇ ਘੇਰੇ 'ਚ ਆਉਣ ਦੇ ਚਾਂਸ ਉਹਦੇ ਜ਼ਿਆਦਾ ਹੋ ਜਾਂਦੇ ਆ।
ਅੱਛਾ ਜੀ। ਜੀ ਜੀ।
ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਅਸੀਂ ਬੈੱਡ ਤੇ ਬੈਠ ਕੇ ਰੋਟੀ ਖਾਂਦੇ ਹਾਂ, ਸਾਡਾ ਆਹ ਨੁਕਸਾਨ ਹੋ ਜਾਊਗਾ ਜਾਂ ਉਹ ਹੋ ਜਾਊਗਾ। ਇਹਦੇ ਨਾਲ ਕੁਛ ਨਹੀਂ, ਇਹਦਾ ਕੋਈ ਉਹ ਸਾਰੇ ਵਹਿਮ ਨੇ।
ਸਿਰਫ ਇਹਦਾ ਇੱਕ ਜਿਵੇਂ ਕਿ ਮੇਨ ਰੀਜ਼ਨ ਇਹ ਆ, ਇਹਦਾ ਲੌਜਿਕ ਇਹ ਆ ਕਿ ਜਦੋਂ ਤੁਸੀਂ ਬੈੱਡ ਦੇ ਉੱਤੇ ਬੈਠ ਕੇ ਕੁਝ ਖਾਂਦੇ ਪੀਂਦੇ ਹੋ ਨਾ, ਤੁਹਾਡਾ ਸਰੀਰ, ਤੁਹਾਡੀ ਜਿਹੜੀ ਬਾਡੀ ਉਹ ਚਾਰਜ ਹੋ ਜਾਂਦੀ ਹੈ। ਤੇ ਜਿਸ ਜਗ੍ਹਾ ਤੇ ਅਸੀਂ ਬੈਠੇ ਹਾਂ ਉਹ ਵੀ ਚਾਰਜ ਹੋਊਗੀ। ਸੋ ਜਦੋਂ ਜਿਸ ਜਗ੍ਹਾ ਤੇ ਅਸੀਂ ਬੈਠ ਕੇ ਆਰਾਮ ਕਰਨਾ ਜਾਂ ਲੇਟ ਕੇ ਆਰਾਮ ਕਰਨਾ, ਸੌਣਾ ਆ, ਉਸ ਜਗ੍ਹਾ ਨੂੰ ਅਸੀਂ ਚਾਰਜ ਨਹੀਂ ਕਰਨਾ ਉੱਥੇ ਬੈਠ ਕੇ, ਕਿਉਂਕਿ ਉਹ ਜਦੋਂ ਐਨਰਜੈਟਿਕ ਹੋ ਜਾਏਗੀ ਸਾਡੀ ਨੀਂਦ ਨੂੰ ਡਿਸਟਰਬੈਂਸ ਦਊਗੀ। ਸੋ ਆਪਣੀ ਨੀਂਦ ਨੂੰ ਵਧੀਆ ਕਰਨ ਵਾਸਤੇ ਤੁਸੀਂ ਅੱਜ ਤੋਂ ਹੀ ਆਪਣੀ ਆਦਤ, ਅਗਰ ਤੁਹਾਡੇ ਅੰਦਰ ਹੈਗੀ ਆ ਕਿ ਅਸੀਂ ਬੈੱਡ ਤੇ ਬੈਠ ਕੇ ਖਾਂਦੇ ਪੀਂਦੇ ਆ, ਅੱਜ ਤੋਂ ਹੀ ਇਸ ਆਦਤ ਨੂੰ ਬੰਦ ਕਰ ਦਿਓ ਤਾਂ ਜੋ ਤੁਹਾਡੀ ਨੀਂਦ ਵਧੀਆ ਹੋ ਸਕੇ। ਕਿਉਂਕਿ ਨੀਂਦ ਜਿਹਦੀ ਵਧੀਆ ਆ ਉਹ 90% ਬਿਮਾਰੀਆਂ ਤੋਂ ਵੈਸੇ ਹੀ ਬੰਦਾ ਬਚਿਆ ਰਹਿੰਦਾ ਹੈ। ਸੋ ਅੱਜ ਦਾ ਸਮਾਂ ਇਹੋ ਜਿਹਾ ਹੈ ਕਿ ਬਹੁਤ ਸਾਰੇ ਲੋਕਾਂ ਦੀ ਨੀਂਦ ਡਿਸਟਰਬ ਹੋਈ ਹੈ। ਜਿਹੜੇ ਲੋਕ ਡਿਪਰੈਸ਼ਨ ਦੇ ਨੇ, ਜਿਹੜੇ ਐਂਜ਼ਾਈਟੀ ਦੇ ਵਾਲੇ ਪੇਸ਼ੈਂਟਸ ਨੇ, ਜਿਨ੍ਹਾਂ ਨੂੰ ਨੀਂਦ ਦੀ ਪ੍ਰੋਬਲਮ ਹੈ ਜਾਂ ਨੀਂਦ ਦੀਆਂ ਗੋਲੀਆਂ ਵਗੈਰਾ ਲੈਣੀਆਂ ਪੈਂਦੀਆਂ ਨੇ, ਅਗਰ ਉਹਨਾਂ ਦੇ ਅੰਦਰ ਇਹ ਆਦਤ ਹੈ ਕਿ ਬੈੱਡ ਤੇ ਬਹਿ ਕੇ ਰੋਟੀ ਵਗੈਰਾ ਖਾਂਦੇ ਹੋ, ਖਾਣਾ ਖਾਂਦੇ ਹੋ, ਉਹਨੂੰ ਰੋਕ ਦਿਓ। ਤੁਸੀਂ ਕੁਝ ਕੁ ਦਿਨਾਂ 'ਚ ਵੇਖੋਗੇ ਤੁਹਾਡੀ ਨੀਂਦ ਗੂੜ੍ਹੀ ਹੋ ਜਾਊਗੀ, ਵਧੀਆ ਹੋ ਜਾਊਗੀ, ਮਤਲਬ ਟੁੱਟੂਗੀ ਨਹੀਂ, ਡਿਸਟਰਬ ਨਹੀਂ ਹੋਊਗੀ। ਤੇ ਤੁਹਾਡੇ ਅੰਦਰ ਕੋਈ ਅਗਰ ਪ੍ਰੋਬਲਮ ਚੱਲ ਰਹੀ ਹੈ ਫਿਜ਼ੀਕਲ, ਉਹ ਵੀ ਠੀਕ ਹੋਣੀ ਸ਼ੁਰੂ ਹੋ ਜਾਊਗੀ। ਕਿਉਂਕਿ ਨੀਂਦ ਵੀ ਇੱਕ ਰੇਕੀ ਦਾ ਪਾਰਟ ਹੈ ਕਿ ਨੀਂਦ ਦੇ ਨਾਲ ਵੀ ਸਾਨੂੰ ਰੇਕੀ ਮਿਲਦੀ ਹੈ।
ਜੀ ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਟੂਡੀਓ 'ਚ ਆਏ, ਆਪਣੇ ਕੀਮਤੀ ਸਮੇਂ 'ਚੋਂ ਸਾਨੂੰ ਸਮਾਂ ਦਿੱਤਾ ਤੇ ਬਹੁਤ ਹੀ ਵਧੀਆ ਰੇਕੀ ਬਾਰੇ ਜਾਣਕਾਰੀ ਦਿੱਤੀ। ਤੇ ਮੈਂ ਦਰਸ਼ਕਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਤੁਸੀਂ ਰੇਕੀ ਬਾਰੇ ਕੋਈ ਵੀ ਕਾਉਂਸਲਿੰਗ ਲੈਣੀ ਆ ਜਾਂ ਸਿੱਖਣਾ ਹੈ ਤੇ ਇਹਨਾਂ ਨਾਲ ਜ਼ਰੂਰ ਸੰਪਰਕ ਕਰੋ ਜੀ। ਧੰਨਵਾਦ ਜੀ।